ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਜੀ ਬਹੁਤ ਹੀ ਕੈਲਸ਼ੀਅਮ ਪ੍ਰੋਟੀਨ ਦੇ ਨਾਲ ਭਰਪੂਰ ਰੈਸਪੀ। ਅੱਜ ਆਪਾਂ ਬਣਾਵਾਂਗੇ ਜੀ ਭੁੱਜੇ ਛੋਲਿਆਂ ਦੇ ਲੱਡੂ। ਹਾਂਜੀ, ਭੁੱਜੇ ਛੋਲਿਆਂ ਦੇ ਜਿਹੜੇ ਲੱਡੂ ਆ, ਗੁੜ ਦੇ ਵਿੱਚ ਪਾ ਕੇ ਤੇ ਵਿੱਚ ਆਪਾਂ ਜਿਹੜੇ ਹੈਗੇ ਆ ਜੀ ਚਿੱਟੇ ਤਿਲ ਪਾ ਕੇ ਬਹੁਤ ਹੀ ਵਧੀਆ ਲੱਡੂ ਤਿਆਰ ਕੀਤੇ ਆ ਜੀ। ਹਾਂਜੀ, ਲੱਡੂ ਵੀ ਤਿਆਰ ਕਰ ਸਕਦੇ ਤੇ ਇਸ ਤਰ੍ਹਾਂ ਜੀ ਆਪਾਂ ਭੈਣੋ ਜਿਵੇਂ ਕੱਲੀ ਕੱਲੀ ਇਹ ਗਿਰੀ ਹੁੰਦੀ ਆਪਣੀ ਮੂੰਗਫਲੀ ਦੀ, ਇਸ ਤਰ੍ਹਾਂ ਵੀ ਆਪਾਂ ਇਹ ਗੁੜ ਲਾ ਕੇ ਜੀ ਤਿਆਰ ਕੀਤੇ ਆ। ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਹਾਂਜੀ, ਪਹਿਲਾਂ ਨਾ ਆਪਾਂ ਛੋਲਿਆਂ ਦਾ ਜਿਹੜਾ ਮੋਟਾ ਮੋਟਾ ਛਿਲਕਾ ਜਿਹਾ ਇਸ ਤਰ੍ਹਾਂ ਲਾਹ ਕੇ ਆਪਾਂ ਤੇ ਇਹਨਾਂ ਨੂੰ ਸਾਫ਼ ਕਰ ਲਾਂਗੇ ਇੱਕ ਇਹਦੇ ਚਾਰਨੀ ਦੇ ਨਾਲ। ਫੇਰ ਆਪਾਂ ਗੁੜ ਆ ਜਿਹੜਾ ਉਹ ਤਿਆਰ ਕਰਦੇ ਹਾਂ ਜੀ। ਹਾਂਜੀ, ਛੋਲੇ ਤਾਂ ਆਪਾਂ ਸਾਫ਼ ਕਰ ਲਏ ਜੀ, ਤੇ ਹੁਣ ਆਪਾਂ ਜਿਹੜਾ ਗੁੜ ਆ ਨਾ, ਉਹਨੂੰ ਵੀ ਬਰੀਕ ਬਰੀਕ ਇਸ ਤਰ੍ਹਾਂ ਕੋਈ ਕਰਦ ਦੇ ਨਾਲ ਜਾਂ ਚਾਕੂ ਦੀ ਸਹਾਇਤਾ ਨਾਲ ਤੁਸੀਂ ਕਰ ਸਕਦੇ ਆ, ਨਿੱਕਾ ਨਿੱਕਾ ਕਰ ਲਈਏ। ਜਿੰਨੇ ਆਪਾਂ ਛੋਲੇ ਲਵਾਂਗੇ ਜੀ, ਤੇ ਓਨੀ ਬਰਾਬਰ ਮਾਤਰਾ ਦੇ ਵਿੱਚ ਆਪਾਂ ਜਿਹੜਾ ਗੁੜ ਆ ਉਹ ਲੈਣਾ। ਹਾਂਜੀ, ਆਪਾਂ ਹੁਣ ਗੁੜ ਵੀ ਤਿਆਰ ਕਰ ਲਿਆ ਜੀ ਤੇ ਆਪਾਂ ਛੋਲੇ ਵੀ ਤਿਆਰ ਕਰ ਲਏ, ਹਨਾ। ਹੁਣ ਆਪਾਂ ਨਾ ਕੜਾਹੀ ਹੈ ਜਿਹੜੀ ਉਹ ਗੈਸ ਤੇ ਰੱਖ ਲੈਣੀ ਆ। ਅੱਗ ਆ ਜਿਹੜੀ ਆਪਾਂ ਉਹ ਮੀਡੀਅਮ ਰੱਖਾਂਗੇ ਸੇਕ। ਤੇ ਆਪਾਂ ਜਿਹੜਾ ਗੁੜ ਆ ਨਾ ਆਪਾਂ ਬਰੀਕ ਕੀਤਾ ਸੀਗਾ, ਤੇ ਇਹਨੂੰ ਆਪਾਂ ਹੁਣ ਕੜਾਹੀ ਦੇ ਵਿੱਚ ਪਾਵਾਂਗੇ। ਇਹਨੂੰ ਥੋੜਾ ਜਿਹਾ ਆਪਾਂ ਮੈਲਟ ਹੋਣ ਦਿਆਂਗੇ ਗੁੜ ਨੂੰ, ਤੇ ਇਹਨੇ ਆਪਦੀ ਆਪ ਹੀ ਇਸ ਤਰ੍ਹਾਂ ਆਪੇ ਹੀ ਮੈਲਟ ਹੋ ਜਾਣਾ ਵਾ। ਥੋੜਾ ਜਿਹਾ ਆਪਾਂ ਇੱਕ ਚੂਲੀ ਦੇ ਹਿਸਾਬ ਨਾਲ ਜਾਂ 2 ਚਮਚੇ ਕਹਿ ਲਈਏ, ਇੰਨਾ ਕੁ ਪਾਣੀ ਪਾਵਾਂਗੇ ਬਸ। ਇਹ ਬਹੁਤ ਵਧੀਆ ਚੀਜ਼ ਆ ਜੀ, ਬਣ ਕੇ ਤਿਆਰ ਹੋਣੀ ਆ। ਜਿਵੇਂ ਛੋਲੇ ਆ ਹਨਾ, ਛੋਲਿਆਂ ਦੇ ਵਿੱਚ ਕੈਲਸ਼ੀਅਮ, ਆਇਰਨ ਤੇ ਗੁੜ, ਗੁੜ ਦੇ ਵਿੱਚ ਵੀ ਕੈਲਸ਼ੀਅਮ, ਆਇਰਨ ਆ। ਬੱਚਿਆਂ ਨੇ ਖਾਣਾ, ਵੱਡਿਆਂ ਨੇ ਖਾਣਾ, ਕੋਈ ਵੀ ਇਹਨਾਂ ਨੂੰ ਜਿਹੜਾ ਚਾਹ ਕੇ ਖੁਸ਼ੀ-ਖੁਸ਼ੀ ਖਾਂਦਾ ਏ। ਨਾਲੇ ਇਹਦਾ ਕੋਈ ਆਪਾਂ ਨੂੰ ਬਿਲਕੁਲ ਵੀ ਕੋਈ ਡਰ ਨਹੀਂ ਜਾਂ ਕੋਈ ਖੰਘ ਹੋ ਜੂਗੀ ਜਾਂ ਕੋਈ ਇਹਦਾ ਨੁਕਸਾਨ ਆ, ਇਹਦਾ ਫਾਇਦਾ ਹੀ ਫਾਇਦਾ ਜਿੰਨਾ ਵੀ ਆਪਾਂ ਇਹਨੂੰ ਖਾਵਾਂਗੇ। ਆਥਣੇ ਜੇ ਭੁੱਖ ਲੱਗਦੀ ਹੈ ਤਾਂ ਆਪਾਂ ਇੱਕ ਇਹਨੂੰ ਖਾ ਲੈਂਦੇ ਆ। ਤੁਸੀਂ ਚਾਹੋ ਇਹਦੀਆਂ ਪਿੰਨੀਆਂ ਵੱਟ ਲਿਓ, ਤੁਸੀਂ ਚਾਹੋ ਇਹਨੂੰ ਕਹਿਰਾ ਕਹਿਰਾ ਜਿਹਾ ਕਰ ਲਿਓ, ਚਾਹੇ ਇਹਨੂੰ ਜਿਵੇਂ ਆਪਾਂ ਗੱਚਕ ਬਣਾਉਣੇ ਹੁੰਦੇ ਆ, ਉਸ ਤਰ੍ਹਾਂ ਵੀ ਇਹ ਵਧੀਆ ਬਣ ਜਾਣਾ। ਤੁਸੀਂ ਨਾ ਇਹ ਵੀਡੀਓ ਸਕਿੱਪ ਨਾ ਕਰਿਓ। ਆਪਾਂ ਜਿਵੇਂ ਇਹਦੀ ਹੁਣ ਚਾਸਨੀ ਬਣਾਈ ਜਾਂਦੇ ਆ ਗੁੜ ਦੀ, ਸੋਨੂੰ ਆਪਾਂ ਚਾਸਨੀ ਵੀ ਦੱਸਣੀ ਆ ਵੀ ਇਹਦੀ ਕਿਵੇਂ ਬਣਨੀ ਆ, ਤਾਂ ਕਿ ਜਦੋਂ ਆਪਾਂ ਇਹਨੂੰ ਜੇ ਆਪਾਂ ਗੱਚਕ ਵਾਂਗੂ ਵੀ ਬਣਾਵਾਂਗੇ ਨਾ, ਇਹ ਚੀੜਾ ਜਿਹਾ ਨਾ ਬਣੇ, ਵਧੀਆ ਆਪਣਾ ਦੰਦਾਂ ਨਾਲ ਨਾ ਲੱਗੇ, ਵਧੀਆ ਬਣ ਕੇ ਤਿਆਰ ਹੋਊ ਗੱਚਕ ਵੀ ਇਹਦੀ। ਹਾਂਜੀ, ਦੇਖੋ ਜੀ, ਇਹ ਮੈਲਟ ਹੋ ਗਿਆ ਗੁੜ ਆਪਣਾ, ਇਹਦੀ ਚਾਸਨੀ ਆ ਜਿਹੜੀ ਉਹ ਤਿਆਰ ਹੋ ਗਈ ਆ। ਤੇ ਆਪਾਂ ਵੇਖਦੇ ਵੀ ਇਹਨੂੰ ਮਾੜਾ ਜਿਹਾ ਪਾਣੀ 'ਚ ਪਾ ਕੇ ਵੀ ਇਹ ਵਧੀਆ ਤਿਆਰ ਹੋ ਗਈ। ਤੇ ਆਪਾਂ ਨਾ ਇਹਦੇ ਵਿੱਚ ਹੁਣ 2 ਕੁ ਚਮਚੇ ਦੇਸੀ ਘਿਓ ਦੇ ਪਾਵਾਂਗੇ ਜੀ। 1.5 ਕੁ ਚਮਚਾ ਹੀ ਆਪਾਂ ਪਾਣੀ ਦਾ ਇਹਦੇ ਵਿੱਚ ਪਾਇਆ ਸੀ ਨਾ। ਤੇ ਹੁਣ ਆਪਾਂ ਜਿਹੜਾ ਘਿਓ ਆ, 2 ਚਮਚੇ ਲਾ ਲਓ, ਬਸ ਇੰਨਾ ਕੁ ਘਿਓ ਆਪਾਂ ਦੇਸੀ ਘਿਓ ਦਾ ਪਾਤਾ ਵਿੱਚ।
ਤੇ ਹੁਣ ਆਪਾਂ ਇਹਦੀ ਚਾਸਨੀ ਆ ਜਿਹੜੀ ਉਹ ਚੈੱਕ ਕਰਾਂਗੇ ਵੀ ਵਧੀਆ ਬਣ ਗਈ ਆ। ਇੱਕ ਪਾਣੀ ਆਪਾਂ ਪਾ ਲਿਆ ਇਸ ਤਰ੍ਹਾਂ ਕੌਲੀ ਦੇ ਵਿੱਚ, ਤੇ ਇਹ ਘਿਓ ਵਾਲੀ ਕੋਈ ਕੌਲੀ ਸੀ ਆਪਣੀ। ਤੇ ਹੁਣ ਆਪਾਂ ਇਹਦੇ ਵਿੱਚ ਮਾੜਾ ਜਿਹਾ ਪਾ ਕੇ ਵੇਖਾਂਗੇ। ਇਹ ਇਸ ਤਰ੍ਹਾਂ ਚਾਸਨੀ ਇਸ ਤਰ੍ਹਾਂ ਪਾਵਾਂਗੇ ਆਪਾਂ ਐਂ ਕਰਕੇ। ਇਹ ਵੀ ਜੇ ਤਾਂ ਆਪਣੀ ਐ ਇੱਕ ਡਲੀ ਐ ਚੱਕੀ ਗਈ ਹਨਾ, ਦੇਖੋ ਵਧੀਆ ਬਣੀ ਵੀ ਆ, ਡਲੀ ਜੀ ਬਣਦੀ ਹੈ ਨਾ ਇਹਦੀ, ਨਹੀਂ ਇਹ ਚੱਕੀ ਨਹੀਂ ਜਾਂਦੀ ਹੁੰਦੀ ਪਾਣੀ ਦੇ ਵਿੱਚੋਂ। ਇਹ ਚਾਸਨੀ ਆਪਣੀ ਬਿਲਕੁਲ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਛੋਲੇ ਆ ਜਿਹੜੇ ਉਹ ਪਾ ਦੇਣੇ ਆਪਾਂ ਇਹਦੇ ਵਿੱਚ ਗੁੜ ਦੇ। ਦੇਖੋ ਜੀ, ਪਹਿਲਾਂ ਆਪਾਂ ਤਿਲ ਵੀ ਪਾਵਾਂਗੇ ਚਿੱਟੇ, ਬੱਚਿਆਂ ਵਾਸਤੇ ਇਹ ਬਹੁਤ ਵਧੀਆ ਚੀਜ਼ ਆ ਜੀ, ਚਿੱਟੇ ਤਿਲ ਆ ਜਿਹੜੇ, ਕੈਲਸ਼ੀਅਮ, ਆਇਰਨ, ਪ੍ਰੋਟੀਨ ਸਾਰਾ ਕੁਝ ਇਹਦੇ ਵਿੱਚ ਆ। ਜਿਹੜੇ ਹੁਣ ਆਪਾਂ ਛੋਲੇ ਤਿਆਰ ਕੀਤੇ ਸੀ ਇਹ ਵੀ ਵਿੱਚ ਪਾ ਦੇਣੇ ਆਪਾਂ। ਗੈਸ ਬਿਲਕੁਲ ਸਿਮ ਤੇ ਰੱਖਣਾ ਹੈ ਜੀ ਆਪਾਂ। ਇਹ ਤਾਂ ਤੁਸੀਂ ਰੋਟੀ ਖਾ ਕੇ ਭਾਵੇਂ ਪਿੰਨੀ ਲੈ ਲਓ ਸ਼ਾਮ ਨੂੰ, ਇੱਕ ਇਹਦੀ ਵੱਟ ਕੇ ਜੇ ਆਪਾਂ ਪਿੰਨੀ ਰੱਖ ਲਈਏ ਜੇ, ਭਾਵੇਂ ਇਹਨੂੰ ਗੱਚਕ ਵਾਂਗੂ ਇਹਦੀਆਂ ਟੁਕੜੀਆਂ ਬਣਾ ਲਿਓ, ਕਿਉਂਕਿ ਇਹਦੀ ਚਾਸਨੀ ਵਧੀਆ ਤਿਆਰ ਹੋਈ ਹੈ, ਇਹਨੇ ਚੀੜਾ ਨਹੀਂ ਬਣਨਾ ਜੀ। ਜਿਵੇਂ ਆਪਾਂ ਕਹਿ ਦਿੰਦੇ ਵੀ ਜੇ ਗੱਚਕ ਬਣਾਈ ਤਾਂ ਖਣੀ ਵੀ ਟੁੱਟਣੀ ਨਹੀਂ ਹੈ, ਆਪਾਂ ਨੂੰ ਗੁੜ ਨਾ ਦੰਦਾਂ ਨਾਲ ਲੱਗੇ, ਨਹੀਂ ਇਸ ਤਰ੍ਹਾਂ ਨਹੀਂ ਹੈ। ਲਓ ਜੀ, ਹੁਣ ਆਪਾਂ ਗੈਸ ਬੰਦ ਕਰ ਦਿਆਂਗੇ ਤੇ ਇਹਨੂੰ ਆਪਾਂ ਹਿਲਾਉਂਦੇ ਰਵਾਂਗੇ 2 ਮਿੰਟ, ਤੇ ਉਸ ਤੋਂ ਬਾਅਦ ਦੇ ਵਿੱਚ ਇਹਨੂੰ ਆਪਾਂ ਠੰਡਾ ਹੋਣ ਦਿਆਂਗੇ ਜੀ 5-7 ਮਿੰਟ। ਜਦੋਂ ਇਹ ਠੰਡਾ ਹੋ ਗਿਆ ਨਾ, ਫਿਰ ਇਹਨੂੰ ਮਾੜਾ ਜਿਹਾ ਹੱਥ ਜਿਹਾ ਲੱਗਦਾ ਹੋ ਜਾਊਗਾ। ਹਾਂਜੀ, ਇਹ ਨਾ ਵੀ ਛੇਤੀ ਠੰਡਾ ਹੋ ਜਾਵੇ ਤੇ ਗੁੜ ਜਿਹਾ ਥੱਲੇ ਨਾ ਲੱਗੇ, ਆਪਾਂ ਇਹਨੂੰ ਇੱਕ ਠੰਡੇ ਭਾਂਡੇ ਦੇ ਵਿੱਚ ਟ੍ਰਾਂਸਫਰ ਕਰ ਲਾਂਗੇ। ਇਹਦੇ ਵਿੱਚ ਹੀ ਆਪਾਂ ਤਿਲ ਪਾਤੇ ਜੀ, ਬੜਾ ਹੀ ਇਹਦਾ ਸਵਾਦ ਬਹੁਤ ਵੱਖਰਾ ਜਿਹਾ ਸਵਾਦ ਆਉਣਾ ਇਹਦਾ ਖਾਣ ਦੇ ਵਿੱਚ, ਬਣਾਉਣਾ ਤੁਸੀਂ ਜ਼ਰੂਰ ਆ ਇਹ। ਹੱਥ ਸਹਿੰਦਾ ਜਿਹਾ ਹੋ ਗਿਆ, ਇਹਨੂੰ ਆਪਾਂ ਬਾਹਲਾ ਜ਼ਿਆਦਾ ਨਹੀਂ ਠਾਰਨਾ ਜੀ, ਨਹੀਂ ਫਿਰ ਇਹਨਾਂ ਨੇ ਜੁੜਨਾ ਨਹੀਂ ਹਨਾ। ਤੇ ਤੁਸੀਂ ਚਾਹੋ ਇਹਨਾਂ ਨੂੰ ਐਂ ਗਰਮ ਗਰਮ ਨੂੰ ਤੇ ਇਹਦੀ ਟਿੱਕੀ ਵੀ ਗੱਚਕ ਵਾਂਗੂ ਬਣਾ ਸਕਦੇ ਹੋ, ਨਹੀਂ ਥੋੜਾ ਜਿਹਾ ਪਾਣੀ ਹੱਥਾਂ ਨੂੰ ਲਾ ਕੇ ਤੇ ਇਹਦੇ ਜਿਹੜੇ ਲੱਡੂ ਆਪਾਂ ਇਸ ਤਰ੍ਹਾਂ ਵੱਟ ਸਕਦੇ ਹਾਂ। ਥੋੜਾ ਜਿਹਾ ਪਾਣੀ ਲਾ ਲਿਆ ਕਰਿਓ ਹੱਥਾਂ ਨੂੰ ਜੀ। ਅੱਜ ਆਪਣੀ ਰੈਸਪੀ ਹੈ ਜੀ ਜਿਹੜੀ ਇਹ ਤਿਆਰ ਹੋ ਗਈ ਆ, ਤੇ ਇਹਨੂੰ ਨਾ ਆਪਾਂ ਹੁਣ ਇੱਕ ਡੱਬੇ ਦੇ ਵਿੱਚ ਪਾਵਾਂਗੇ ਤੇ ਇਹਨੂੰ ਆਪਾਂ ਜਿਵੇਂ ਮਹੀਨਾ ਡੂਢ ਮਹੀਨਾ ਜਿਵੇਂ ਮਰਜ਼ੀ ਇਹਨੂੰ ਸਟੋਰ ਕਰਕੇ ਰੱਖ ਲਓ, ਇਹ ਕਿਹੜਾ ਖਰਾਬ ਹੋਣੀ ਆ। ਤੇ ਬਹੁਤ ਹੀ ਇਹ ਸਰੀਰ ਨੂੰ ਵਧੀਆ ਫਾਇਦੇਮੰਦ, ਜਿਵੇਂ ਆਪਣੀ ਕੋਈ ਨਿਗਾਹ ਕਮਜ਼ੋਰ ਆ ਜਾਂ ਹੱਡੀਆਂ ਦੀ ਕਮਜ਼ੋਰੀ ਆ, ਇਹ ਬਹੁਤ ਵਧੀਆ ਚੀਜ਼ ਆ ਜੀ, ਆਪਣੀ ਬਣ ਕੇ ਤਿਆਰ ਹੋਈ ਆ। ਤੇ ਸਾਡੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ, ਸਾਨੂੰ ਦਿਓ ਛੁੱਟੀਆਂ ਜੀ ਹੁਣ, ਤੇ ਅਗਲੀ ਵੀਡੀਓ ਲੈ ਕੇ ਅਸੀਂ ਜਲਦ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ ਜੀ।